ਪਛਾਣ ਕਰ ਰਹੇ ਇਹਨਾਂ ਬੱਚੀਆਂ ਦੇ ਨਾਲ। ਦੋਨੇ ਟੀਮਾਂ ਬਹੁਤ ਵਧੀਆ ਨੇ ਬਈ। ਚੰਨੋ ਔਲਖ ਤੇ ਜੱਸੀ ਜਫਰਵਾਲ ਦਾ ਨਾਮ ਜਿਹੜਾ ਉਹ ਕਬੱਡੀ ਦੀ ਦੁਨੀਆ ਵਿੱਚ ਬਹੁਤ ਵੱਡਾ ਹੈ। ਸਾਡੇ ਵੀਰ ਬਿਲਕੁਲ ਨਾਲ ਨੇ ਸਾਡੇ ਭਰਾ ਸੋ ਮੁਬਾਰਕ ਪਹਿਲਵਾਨ ਜੀ ਆ ਰਾਜਾ ਮਹਲ। ਪੁਰਸ਼ਾਂ ਦੀ ਯਾਦ ਦੇ ਵਿੱਚ ਇਹ ਦੇਖਾਂਗੇ ਪੰਜਵਾਂ ਗੋਲਡ ਕਬੱਡੀ ਕੱਪ ਹੈ ਤੇ ਇਹਨਾਂ ਬੱਚੀਆਂ ਦਾ ਮੁਕਾਬਲਾ ਸ਼ੁਰੂ ਹੋ ਚੁੱਕਾ ਆ। ਤੂਫਾਨ ਕਬੱਡੀ ਪਾਉਣ ਲਈ ਵਧੀ ਹੋਈ ਹੈ। ਇਹ ਤੂਫਾਨ ਦੀ ਰੇਡ ਆ ਮੇਰੇ ਵੀਰੋ। ਸਾਹਮਣੇ ਦੇਖਾਂਗੇ ਤਿਆਰ ਬਰ ਤਿਆਰ ਚਾਰੇ ਖਿਡਾਰਨ ਤੇ ਤੂਫਾਨ ਨੰਬਰ ਜੋੜਦੀ ਹੋਈ ਅਗਲੀ ਰੇਡ ਪਾਉਣ ਦੇ ਲਈ। ਫਿਰ ਦੇਖਾਂਗੇ ਵੀ ਆਹ ਖਿਡਾਰਨ ਬਾਲਟਾ ਨਾਮ ਇਸ ਬੱਚੀ ਦਾ ਤੇ ਬੋਲ ਲਖਵੀਰ ਗਈ।
ਇਹ ਨਾਨਕੀ ਹੈ ਮੇਰੇ ਵੀਰੋ, ਨਾਨਕੀ ਹੈ ਬਡਾਲੀ ਡੋਗਰਾ ਪਿੰਡ ਹੈ ਮੇਰੇ ਵੀਰੋ। ਖੇਡ ਮੈਦਾਨ ਦੇ ਵਿੱਚ ਨਾਨਕ ਦੀ ਭੈਣ, ਇਹ ਨਾਨਕੀ ਹੈ ਮੇਰੇ ਵੀਰੋ। ਇਹ ਸਕੇ ਭੈਣ ਭਰਾ ਕਬੱਡੀ ਖੇਡਦੇ ਨੇ। ਵੱਡਾ ਭਰਾ ਕਹਿੰਦੇ ਨਾਨਕ ਕਬੱਡੀ ਦਾ ਅੱਜ ਦੇ ਸਮੇਂ ਦਾ ਸਟਾਰ ਹੈ। ਆਹ ਕਹਿੰਦੇ ਨਾਨਕੀ ਹੈ ਮੇਰੇ ਵੀਰੋ, ਕਬੱਡੀ ਕਬੱਡੀ ਕਰਦੀ ਹੋਈ ਹੈ ਖੇਡ ਮੈਦਾਨ ਦੇ ਵਿੱਚ। ਦੇਖਾਂਗੇ ਸਾਹਮਣੇ ਚਾਰ ਨੇ ਤੇ ਚਾਰਾਂ ਵਿੱਚੋਂ ਬੱਲੇ ਬੱਲੇ ਕੌਣ ਕਰਵਾਵੇਗੀ, ਪਰ ਨਾਨਕੀ ਬਡਾਲੀ ਡੋਗਰਾ ਪਿੰਡ ਵਾਲੀ ਆਈ ਤੇ ਨਾਨਕੀ ਆਓ ਗਈ, ਆਈ ਤੇ ਨਾਨਕੀ ਆਓ ਗਏ। ਸਾਡੇ ਨਿਸ਼ਾਨ ਮਾਲ ਜੀ ਆਏ ਹੋਏ ਹੈ ਅੱਜ ਦੇ ਤੌਰ ਤੇ ਪੁੱਜਣ ਦੇ ਲਈ ਬਹੁਤ ਬਹੁਤ ਧੰਨਵਾਦ ਰਾਜਾ ਮਾਲ ਜੀ ਹੁਣਾਂ ਦਾ, ਸਰਬ ਰੰਧਾਵਾ ਜੀ ਹੁਣਾਂ ਦਾ ਤੇ ਸਾਡੇ ਸਤਿਕਾਰਯੋਗ ਬਾਪੂ ਜੀ ਬਾਪੂ ਕੁਲਵੰਤ ਸਿੰਘ ਜੀ ਝੰਡੇਰ ਸਾਹਿਬ, ਉਹਨਾਂ ਦਾ ਵੀ ਵਿਸ਼ੇਸ਼ ਤੌਰ ਤੇ ਪੁੱਜਣ ਦੇ ਲਈ ਧੰਨਵਾਦ ਕਰਾਂਗੇ। ਬਹੁਤ ਬਹੁਤ ਸਤਿਕਾਰ। ਆ ਟੀਨਾ ਆ ਗਈ ਹੈ, ਚਰਨਜੀਤ ਕੌਰ ਚੰਨੂ ਵੀ ਤਿਆਰ ਬਰ ਤਿਆਰ ਹੈ, ਬੱਲੇ ਬੱਲੇ ਹੋਈ ਪਈ ਹੈ। ਇਹ ਟੀਨਾ ਮੇਰੇ ਵੀਰੋ, ਇੱਕ ਬੰਨੇ ਅੰਮ੍ਰਿਤਸਰ ਤੇ ਗੁਰਦਾਸਪੁਰ ਦੀ ਟੱਕਰ, ਮਾਝੇ ਦੀ ਧਰਤੀ ਤੇ ਮੇਰੇ ਵੀਰੋ ਬਾਬਾ ਜਵੰਦ ਸਿੰਘ ਦੇ ਮੇਲੇ ਤੇ ਭਿੜਦੇ ਆ ਸਾਹਣ ਮਿੱਤਰੋ। ਦੁਨੀਆ ਦੇ ਸਟਾਰਾਂ ਦੀ ਜਿਹੜੀ ਟੱਕਰ ਅਗਲੇ ਮੈਚ ਦੇ ਵਿੱਚ ਹੋਣੇ ਆ। ਮੁਬਾਰਕ ਜੀਤ ਸਿੰਘ ਜੀ ਆਸਟ੍ਰੇਲੀਆ ਦੇ ਬ੍ਰਿਸਬੇਨ ਤੋਂ ਆਏ ਹੋਏ ਆ। ਆਸਟ੍ਰੇਲੀਆ ਕੰਟਰੀ ਬਹੁਤ ਵਧੀਆ ਮੇਰੇ ਵੀਰੋ, ਜਿਹੜੇ ਆਸਟ੍ਰੇਲੀਆ ਰਹਿੰਦੇ ਉਹਨਾਂ ਨੂੰ ਪਤਾ ਵੀ ਆਸਟ੍ਰੇਲੀਆ ਕੰਟਰੀ ਬਹੁਤ ਸੋਹਣੀ ਹੈ। ਬਹੁਤ ਸਤਿਕਾਰ ਹੈ ਪੁੱਜਣ ਦੇ ਲਈ। ਉਸਤਾਦ ਜੀ ਰੇਡ ਪੈ ਗਈ, ਕਰੋ ਉਸੇ।
ਜੋ ਹਲਕਾ ਇੰਚਾਰਜ ਸੁਰਾਜਾ ਸਾਸੀ ਦੇ ਇਹ ਪੰਜਵਾਂ ਗੋਲਡ ਕਬੱਡੀ ਕੱਪ ਜਿਹੜਾ ਧੰਨ ਧੰਨ ਬਾਬਾ ਜਵੰਦ ਸਿੰਘ ਜੀ ਮਹਾਂਪੁਰਸ਼ਾਂ ਦੀ ਯਾਦ ਅੰਦਰ ਕਰਵਾਇਆ ਜਾ ਰਿਹਾ ਹੈ। ਨਿੱਘੀ ਤੇ ਮਿੱਠੀ ਯਾਦ ਹੈ ਮਹਾਂਪੁਰਸ਼ਾਂ ਦੀ ਹਰ ਸਾਲ ਦੀ ਤਰ੍ਹਾਂ ਸੋ ਇਸ ਸਾਲ ਵੀ ਵੱਡੇ ਮੁਕਾਬਲੇ ਜਿਹੜੇ ਕਬੱਡੀ ਦੇ ਖੇਡੇ ਜਾਣਗੇ। ਪ੍ਰਬੰਧਕ ਵੀ ਰੱਖ ਰਹੇ ਆ ਕਿ ਜੇ ਟੀਮਾਂ ਲੇਟ ਹੋਈਆਂ ਤਾਂ ਤੇ ਪੈਸਿਆਂ ਦੀ ਕਟੌਤੀ ਕੀਤੀ ਜਾਵੇਗੀ, ਜੁਰਮਾਨਾ ਕੀਤਾ ਜਾਵੇਗਾ ਟੀਮਾਂ ਨੂੰ। ਬੇਨਤੀ ਹੈ ਵੀ ਪੰਜ ਮਿੰਟ ਦਾ ਸਮਾਂ ਦੋਨਾਂ ਟੀਮਾਂ ਦੇ ਕੋਲ ਹੈ। ਕੋਈ ਸੁਰ ਸਿੰਘ ਦੇ ਘਰਿਆਲਾ ਇਹ ਪਹਿਲਾ ਮੈਚ ਖੇਡਿਆ ਜਾਣਾ। ਸੋ ਸਾਡੇ ਸਰਪੰਚ ਪ੍ਰਦੀਪ ਸਿੰਘ ਜੀ ਉਹ ਵੀ ਸਾਡੇ ਦਰਮਿਆਨ ਪੁੱਜੇ ਹੋਏ ਨੇ, ਅਸੀਂ ਧੰਨਵਾਦ ਕਰਦੇ ਹਾਂ। ਸੋ ਸਰਪੰਚ ਪ੍ਰਦੀਪ ਸਿੰਘ ਜੀ ਉਹਨਾਂ ਦਾ ਵੱਡਾ ਧੰਨਵਾਦ ਹੈ। ਅੱਜ ਪੰਜ ਸਰਪੰਚ ਪੁੱਜਣੇ ਆ ਜਿਨ੍ਹਾਂ ਦੀ ਸਾਂਝ ਹੈ ਸਰਦਾਰ ਮੁਖਵਿੰਦਰ ਸਿੰਘ ਜੀ ਮਾਲ ਹੋਣਾ ਦੇ ਨਾਲ।
ਸੋ ਸਭ ਤੋਂ ਪਹਿਲਾਂ ਬਹੁਤ ਬਹੁਤ ਜੀ ਆਇਆਂ ਨੂੰ। ਅੱਜ ਜੋ ਬਹੁਤ ਵੱਡਾ ਮੇਲਾ ਕਰਾਇਆ ਜਾ ਰਿਹਾ, ਤੁਸੀਂ ਵਿਸ਼ੇਸ਼ ਤੌਰ ਤੇ ਪਹੁੰਚੇ ਹੋ, ਕੀ ਕਹਿਣਾ ਚਾਹੋਗੇ ਅੱਜ ਦੇ ਟੂਰਨਾਮੈਂਟ ਬਾਰੇ ਔਰ ਮੇਲੇ ਬਾਰੇ?
ਧੰਨ ਧੰਨ ਬਾਬਾ ਜਵੰਤ ਸਿੰਘ ਜੀ ਮਹਾਰਾਜ ਜਿਨ੍ਹਾਂ ਦੀ ਅੱਜ ਖੁਸ਼ੀ ਦੇ ਵਿੱਚ ਪੰਜਵਾਂ ਮੇਲਾ ਜੋੜ ਮੇਲਾ ਕਰਵਾਇਆ ਗਿਆ। ਇਹ ਉਹਨਾਂ ਦੀ ਕਿਰਪਾ ਹੋ ਰਹੀ ਆ ਬਾਬੇ ਜਵੰਤ ਸਿੰਘ ਦੀ। ਤੇ ਪਿਛਲੀ ਵਾਰ ਦਸ ਲੱਖ ਸੰਗਤ ਸੀ, ਐਰਕਾ ਬਾਰਾਂ ਤੇਰਾਂ ਲੱਖ ਸੰਗਤ ਆ। ਇਹ ਬੜੀ ਧੰਨ ਧੰਨ ਬਾਬਾ ਜਵੰਤ ਸਿੰਘ ਦੀ ਕਿਰਪਾ ਵਾ, ਜਿਨ੍ਹਾਂ ਨੇ ਬਾਬਾ ਨਾਨਕ ਸਿੰਘ ਜੀ ਨੇ, ਬਾਬਾ ਜਵੰਤ ਸਿੰਘ ਜੀ ਨੇ, ਬਾਬਾ ਈਸਰ ਸਿੰਘ ਨੇ ਗੁਰੂ ਨਾਨਕ ਸਾਹਿਬ ਦੇ ਦਰਸ਼ਨ ਕੀਤੇ ਆ। ਇਹ ਬੜੀ ਵੱਡੀ ਮਹਾਨ ਹਸਤੀ ਹੋਏ ਨੇ ਜਿਨ੍ਹਾਂ ਗੁਰੂ ਨਾਨਕ ਸਾਹਿਬ ਦੇ ਦਰਸ਼ਨ ਕੀਤੇ ਆ, ਤੇ ਉਹਨਾਂ ਦੀ ਕਿਰਪਾ ਦੇ ਨਾਲ ਇਹ ਸਾਰੀ ਸੰਗਤ ਉਹਨਾਂ ਦੇ ਦਰਸ਼ਨਾਂ ਨੂੰ ਇੱਥੇ ਪਹੁੰਚੀ ਆ, ਤੇ ਉਹਨਾਂ ਦੀ ਕਿਰਪਾ ਦੇ ਨਾਲ ਇਹ ਸਾਰਾ ਜੋੜ ਮੇਲਾ ਜਿਹੜਾ ਹਰ ਸਾਲ ਕਰਾਇਆ ਜਾਂਦਾ। ਅੱਗੇ ਵੀ ਮਹਾਰਾਜ ਕਿਰਪਾ ਕਰਨ, ਜੋੜ ਮੇਲਾ ਇਸੇ ਤਰ੍ਹਾਂ ਚੱਲਦਾ ਰਹੇ ਤੇ ਦੁਨੀਆ ਮੇਰੇ ਭੈਣ ਭਰਾ ਇੱਥੇ ਆਉਂਦੇ ਰਹਿਣ, ਜਿਨ੍ਹਾਂ ਦੇ ਵਿੱਚ ਅੱਜ ਮੇਰੇ ਸਾਰੇ ਸਰਕਲ ਪ੍ਰਧਾਨ ਵੀ ਇੱਥੇ ਪਹੁੰਚੇ ਆ। ਮੈਂ ਇਹਨਾਂ ਦਾ ਵੀ ਧੰਨਵਾਦ ਕਰਦਾ ਵੀ ਬਾਬੇ ਜਵੰਤ ਸਿੰਘ ਦੀ ਕਿਰਪਾ ਦੇ ਨਾਲ ਮੱਥਾ ਟੇਕਣ ਆਏ ਨੇ ਸਾਰੇ, ਤੇ ਕਬੱਡੀ ਕੱਪ ਘੋਲ ਵੇਖਣ ਵਾਸਤੇ ਇੱਥੇ ਜਿੰਨੀ ਜਨਤਾ ਪਹੁੰਚੀ ਆ, ਮੈਂ ਤਹਿ ਦਿਲ ਉਹਨਾਂ ਦਾ ਧੰਨਵਾਦੀ ਆ ਸਾਰਿਆਂ ਦਾ।
ਜੋ ਦੂਰੋਂ ਨੇੜੇ ਚੱਲ ਕੇ ਲੱਖਾਂ ਦੀ ਤਾਦਾਦ ਦੇ ਵਿੱਚ ਸੰਗਤ ਆਈ ਹੈ, ਉਹਨਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਅੱਜ ਦੇ ਇਸ ਮੇਲੇ ਦਾ?
ਉਹਨਾਂ ਨੂੰ ਇਹ ਸੰਦੇਸ਼ ਚਾਹੁੰ ਦੇਣਾ ਚਾਹੁੰਦਾ ਵੀ ਸਪੋਰਟਸ ਜਿਹੜਾ ਉਹਨੂੰ ਆਪਾਂ ਅੱਗੇ ਲਿਆਈਏ, ਕਬੱਡੀ, ਘੋਲ, ਹਾਕੀ, ਜੋ ਵੀ ਸਪੋਰਟਸ ਦਾ ਖਿਡਾਰੀ ਆ ਉਹਨਾਂ ਨੂੰ ਅੱਗੇ ਲਿਆਈਏ ਤੇ ਨਸ਼ੇ ਨੂੰ ਖਤਮ ਕਰੀਏ। ਮੇਰੀ ਤੇ ਇਹੀ ਬਾਬੇ ਜਵੰਤ ਸਿੰਘ ਅਗਾੜੀ ਬੇਨਤੀ ਆ, ਮਹਾਰਾਜ ਸੱਚੇ ਪਾਤਸ਼ਾਹ ਸਾਡੇ ਬੱਚਿਆਂ ਨੂੰ ਸੁਮੱਤ ਬਖਸ਼ੇ, ਨਸ਼ਿਆਂ ਤੋਂ ਹਟਣ ਤੇ ਚੰਗੇ ਕੰਮ ਕਰਨ, ਕਬੱਡੀਆਂ ਘੋਲ ਕਰਨ, ਸਪੋਰਟਸ ਦੇ ਬੰਨੇ ਲੱਗਣ, ਤੇ ਮੈਂ ਉਹਨਾਂ ਦਾ ਬਹੁਤ ਹੀ ਧੰਨਵਾਦੀ ਹਾਂ ਬਾਬਾ ਜੀ ਦਾ।
ਇੱਦਾਂ ਹੀ ਚੱਲਦਾ ਰਹੇ।